ਸਾਨੂੰ 100 ਨੰਬਰ ਤੋਂ ਫੋਨ ਆਇਆ ਸੀ ਜੀ ਮੌਕੇ ਤੇ ਅਸੀਂ ਖੜੇ ਆਂ ਭਾਮੀਆਂ ਰੋਡ ਤੇ ਇੱਕ ਬੁਲਟ ਮੋਟਰਸਾਈਕਲ ਤੇ ਇੱਕ ਆ ਰੇੜੀ ਆ ਜੀ ਜਿਹਨੂੰ ਉਹਨੇ ਹਿੱਟ ਕੀਤਾ ਹੂੰ ਠੀਕ ਹੈ ਜੀ ਹੁਣ ਉਹ ਮੌਕੇ ਤੋਂ ਮਤਲਬ ਹਸਪੀਟਲ ਉਹਨਾਂ ਨੂੰ ਭੇਜਿਆ ਗਿਆ ਹੂੰ ਠੀਕ ਹੈ ਜੀ ਇੱਥੇ ਪੀਸੀ ਆਦਾ ਸੀ ਖੜਾ ਹਰਤਾ ਆਪ ਅਸੀਂ ਹਸਪੀਟਲ ਜਾ ਰਹੇ ਹਾਂ ਅੱਛਾ ਜਿਹੜਾ ਨੌਜਵਾਨ ਆ ਉਹ ਉਹ ਗੱਡੀ ਦੇ ਵਿੱਚੋਂ ਸਾਡੇ ਕੋਲ ਵੀਡੀਓ ਆਈ ਉਹ ਭੱਜਣ ਭੱਜ ਰਿਹਾ ਉਥੋਂ ਦੀ ਇੱਕ 스ਵਿਫਟ ਗੱਡੀ 'ਚ ਬਿਠਾ ਕੇ ਉਹਨੂੰ ਲੈ ਗਏ ਨੇ ਤੁਹਾਨੂੰ ਪਤਾ ਲੱਗਿਆ ਕੋਈ ਉਹ ਨੌਜਵਾਨ ਨੂੰ ਤੁਸੀਂ ਹਰਾਸਤ 'ਚ ਲਿਆ ਸਰ ਮੌਕੇ ਤੇ ਉਹ ਨਹੀਂ ਸੀਗਾ ਇੱਥੇ ਹਾਂ ਹੁਣ ਅਸੀਂ ਉਹਦੀ ਅਗਲੀ ਜਾਂਚ ਕਰਦੇ ਹਾਂ ਪਤਾ ਲੱਗਿਆ ਗੱਡੀ ਕਿਦੀ ਹੈ ਨਹੀਂ ਇਹਨਾਂ ਨਹੀਂ ਅਜੇ ਪਤਾ ਨਹੀਂ ਇਹ ਇਹ ਪਤਾ ਲੱਗ ਰਿਹਾ ਕਿ ਨਸ਼ੇ ਦੀ ਹਾਲਤ ਦੇ ਵਿੱਚ ਉਹ ਨੌਜਵਾਨ ਗੱਡੀ ਚਲਾ ਰਿਹਾ ਸੀ ਅਸੀਂ ਅਗਲੀ ਤਫ਼ਤੀਸ਼ ਕਰਦੇ ਹਾਂ ਜੀ ਜੋ ਵੀ ਹੋਊਗੀ ਪਹਿਲਾਂ ਮੌਕੇ ਤੇ ਅਸੀਂ ਹਸਪੀਟਲ ਜਾ ਰਹੇ ਹਾਂ ਹਸਪੀਟਲ ਜਾ ਕੇ ਦੇਖਦੇ ਹਾਂ ਵੀ ਕਿੰਨੇ ਬੰਦੇ ਉੱਤੇ ਅੱਛਾ ਇਹ ਗੱਡੀ ਨੰਬਰ ਪਤਾ ਲੱਗਿਆ ਚੰਡੀਗੜ੍ਹ ਦੀ ਗੱਡੀ ਹੈ ਚੰਡੀਗੜ੍ਹ ਦੀ ਗੱਡੀ ਹੈ ਹਾਂ ਕੋਈ ਮੌਤ ਹੋਈ ਹੈ ਕੋਈ ਪਤਾ ਲੱਗਿਆ ਇਹ ਹੁਣ ਹਸਪੀਟਲ ਜਾ ਕੇ ਪਤਾ ਲੱਗੂਗਾ ਜੀ ਕਿੰਨੇ ਕੋ ਲੋਕੀ ਜ਼ਖਮੀ ਹੋਏ ਨੇ ਦੱਸਦੇ ਹਾਂ ਜੀ ਜਿਵੇਂ ਇੱਕ ਉਹ ਇੱਕ ਮੋਟਰਸਾਈਕਲ ਵਾਲਾ ਦੋ ਦਬਾਰੀ ਤੇ ਸਾਨੂੰ ਪਤਾ ਜੀ ਤਾਂ ਹੀ ਆਪਣੇ ਹਸਪਤਾਲ ਜਾ ਰਹੇ ਆ ਕਿਹੋ ਜੀ ਧਾਰਾ ਲਾਓਗੇ ਅਜੇ ਇਹ ਤੇਜ਼ ਰਫਤਾਰ ਗੱਡੀ ਹੈ ਲਾਪਰਵਾਹੀ ਹੈ ਉਹ ਤੋਂ ਹੁਣ ਆਪਾਂ ਉੱਥੇ ਜਾ ਕੇ ਵੇਖਾਂਗੇ ਨਾ ਤਫਤੀਸ਼ ਅੱਗੇ ਚੱਲੂਗੀ ਤੁਸੀਂ ਸੀਸੀਟੀਵੀ ਕੈਮਰਾ ਦੀ ਫੁਟੇਜ ਦੇਖੀ ਨਹੀਂ ਵੇਖਾਂਗੇ ਜੀ ਅਜੇ ਅਸੀਂ ਇੱਥੇ ਆਏ ਨਾ ਜਦੋਂ ਆਪਾਂ ਨੂੰ ਇਨਫਾਰਮੇਸ਼ਨ ਹੋਈ ਹੈ ਜਦ ਹੀ ਆਪਾਂ ਇੱਥੇ ਮੌਕੇ ਤੇ ਪਹੁੰਚੇ ਅੱਛਾ ਐਡੇ ਲੇਟ ਕਿਉਂ ਪਹੁੰਚੇ ਪੁਲਿਸ ਨਹੀਂ ਲੇਟ ਨਹੀਂ ਜੀ ਮੌਕੇ ਤੇ ਪਹੁੰਚ ਗਏ ਮੌਕੇ ਤੇ ਬਹੁਤ ਕਾਫੀ دیر ਨਾਲ ਨਹੀਂ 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 ਸਾਡੇ ਨੂੰ ਪਹਿਲਾਂ ਪੀਸੀਆਰ ਪਹੁੰਚਿਆ ਜਦ